ਸ਼ਮਾਦਾਨ।
Radio Punjab today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀਓ ਯਾਨੀ ਕਿ swaran danewalia ਕੰਨੀਓ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਅਗਲੀ ਖਬਰ ਦੇ ਉੱਤੇ ਚਰਚਾ ਕਰੀਏ ਤਾਂ ਸਭ ਤੋਂ ਵੱਡੀ ਖਬਰ ਜਿਹੜੀ ਇੱਕ ਦਰਦਨਾਕ ਆ ਰਹੀ ਹੈ ਕਿ ਇੱਕ ਨਾਬਾਲਗ ਬੱਚੀ ਨਾਲ ਬਲਾਤਕਾਰ ਕਰਨ ਤੋਂ ਬਾਅਦ ਉਹਦੇ ਬਾਰਾਂ ਸਾਲਾ ਭਰਾ ਨੂੰ ਕਤਲ ਕਰਕੇ ਬਲਾਤਕਾਰੀ ਨੇ ਪੱਖੇ ਨਾਲ ਟੰਗ ਦਿੱਤਾ। ਦਰਿੰਦਗੀ ਦੀ ਇਹ ਹੱਦ ਜਿਹੜੀ ਹੈ ਸ਼ਾਇਦ ਹੀ ਕਿਤੇ ਦੇਖਣ ਨੂੰ ਮਿਲੀ ਹੋਵੇਗੀ।
ਬਿਲਕੁਲ ਦਾਨੇਵਾਲੀਆ ਸਾਹਿਬ, ਤੁਸੀਂ ਠੀਕ ਫਰਮਾਇਆ ਹੈ। ਦਰਿੰਦਗੀ ਦੀ ਇਸ ਸਿਖਰ ਦੀ ਜੋ ਖਬਰ ਆਈ ਹੈ ਉਹਦੇ ਮੁਤਾਬਕ ਪੰਦਰਾਂ ਜੂਨ ਨੂੰ ਇੱਕ ਮੀਆਂ ਬੀਵੀ, ਪਿੰਡ ਹੈਗਾ ਸਧਾਰਨਪੁਰ, ਥਾਣਾ ਘੱਗਾ ਚ ਪੈਂਦਾ ਹੈ।
ਜੀ ਜੀ
ਦੋ ਉਹਨਾਂ ਦੇ ਬੱਚੇ ਹੈ, ਇੱਕ ਬੱਚੀ ਹੈ, ਬੱਚੀ ਦੀ ਉਮਰ ਚੌਦਾਂ ਸਾਲ ਹੈ, ਬੱਚੇ ਦੀ ਉਮਰ ਬਾਰਾਂ ਸਾਲ ਹੈ।
ਹੂੰ
ਉਹਨਾਂ ਨੂੰ ਘਰੇ ਛੱਡ ਕੇ ਮੀਆਂ ਬੀਵੀ ਰਿਸ਼ਤੇਦਾਰੀ ਦੇ ਵਿੱਚ ਕਿਤੇ ਕੋਈ ਮਰਗ ਹੋ ਗਈ ਸੀ ਤੇ ਸੰਸਕਾਰ ਕਰਾਉਣ ਲਈ ਗਏ ਸੀ।
ਜੀ।
ਜਦੋਂ ਸ਼ਾਮ ਨੂੰ ਉਹ ਵਾਪਸ ਆਏ ਤੇ ਵਾਪਸ ਆ ਕੇ ਕੀ ਦੇਖਦੇ ਆ ਕਿ ਘਰ ਦੇ ਪੱਖੇ ਦੇ ਨਾਲ ਬੱਚੇ ਦੀ ਲਾਸ਼ ਲਟਕੀ ਜਾਂਦੀ ਹੈ, ਬਾਰਾਂ ਸਾਲ ਦੇ ਬੱਚੇ ਦੀ।
ਹੂੰ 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 ਦੱਸੋ।
ਹਾਹਾਕਾਰ ਮਚ ਗਈ।
ਹੂੰ ਹੂੰ
ਉਹਨਾਂ ਨੇ ਕੁਦਰਤ ਦਾ ਭਾਣਾ ਮੰਨਿਆ ਕਿ ਬੱਚੇ ਤੋਂ ਕੋਈ ਗਲਤੀ ਹੋ ਗਈ ਹੋਣੀ ਹੈ, ਕੋਈ ਦਿਮਾਗੀ ਟੈਨਸ਼ਨ ਹੋਣੀ ਹੈ, ਕਿਸੇ ਨੇ ਘੂਰ ਘਪਤਾ ਹੋਣਾ, ਤੇ ਬੱਚੇ ਦਾ ਉਹਨਾਂ ਨੇ ਸੰਸਕਾਰ ਵੀ ਕਰਤਾ।
ਜੀ, ਪੁੱਛਿਆ ਨਾ ਕਰੇ।
ਪੁੱਛਿਆ ਨਹੀਂ, ਪੁੱਛਿਆ ਦੱਸਿਆ ਵੀ ਨਹੀਂ ਕਿਸੇ ਨੇ ਉਸ ਵੇਲੇ।
ਹੂੰ ਹੂੰ ਹੂੰ
ਲੇਕਿਨ ਪੁਲਿਸ ਦੇ ਇਹ ਗੱਲ ਹਜਮ ਨਹੀਂ ਹੋ ਰਹੀ ਸੀ ਕਿ ਇਹਦੇ ਪਿੱਛੇ ਕੋਈ ਨਾ ਕੋਈ ਗੱਲ ਹੈ।
ਜੀ
ਜਦੋਂ ਕੋਈ ਘਰ ਦੇ ਵਿੱਚ ਕੋਈ ਵਿਰੋਧ ਨਹੀਂ ਹੋਇਆ, ਕਿਸੇ ਕਿਸਮ ਦਾ ਘਰ ਦੇ ਵਿੱਚ ਕੋਈ ਕਾਟੋ ਕਲੇਸ਼ ਨਹੀਂ, ਆਖਰ ਇਹ ਬੱਚੇ ਨੇ ਕਿਉਂ ਕੀਤੀ?
ਜੀ, ਹੂੰ ਹੂੰ
ਚਲੋ ਪੁਲਿਸ ਆਪਣੇ ਲੈਵਲ ਤੇ ਲੱਗੀ ਰਹੀ।
ਹੂੰ
ਅਖੀਰ ਦੋ ਤਿੰਨ ਦਿਨਾਂ ਦੇ ਬਾਅਦ, ਚਾਰਾਂ ਦਿਨਾਂ ਦੇ ਬਾਅਦ ਜਿਹੜੀ ਕੁੜੀ ਸੀ ਚੌਦਾਂ ਸਾਲ ਦੀ, ਉਹ ਆਪਣੀ ਮਾਂ ਕੋਲੇ ਫਿਸ ਪਈ।
ਜੀ ਜੀ।
ਕੁੜੀ ਨੇ ਦੱਸਿਆ ਕਿ ਮੈਂ ਘਰ ਦੇ ਵਿੱਚ ਇਕੱਲੀ ਸੀ, ਪਿੰਡ ਦੇ ਤਿੰਨ ਦਰਿੰਦੇ ਉਹਨਾਂ ਦੇ ਘਰੇ ਆਏ ਤੇ ਉਹਨਾਂ ਨੇ ਉਹਨੂੰ ਜਬਰੀ ਬਲਾਤਕਾਰ ਦਾ ਸ਼ਿਕਾਰ ਬਣਾਇਆ।
ਹੂੰ ਹੂੰ ਓਏ ਹੋਏ ਜੀ।
ਅੰਦਰ ਦਾਖਲ ਹੁੰਦਿਆਂ ਸਾਰ ਉਹਨਾਂ ਦਰਿੰਦਿਆਂ ਨੇ ਕਹਿੰਦੀ ਵੀ ਜਿਹੜੀ ਹੈ ਦਰਵਾਜ਼ੇ ਦੀ ਕੁੱਡੀ ਅੰਦਰੋਂ ਲਾ ਲਈ।
ਹੂੰ ਹੂੰ
ਬੱਚਾ ਕਿਤੇ ਬਾਹਰ ਖੇਡਦਾ ਫਿਰਦਾ ਸੀ। ਬੱਚਾ ਘਰੇ ਜਦੋਂ ਆਇਆ, ਉਹਨੇ ਕਿਹਾ ਕਿ ਅੰਦਰੋਂ ਦਰਵਾਜ਼ਾ ਲੱਗਿਆ ਹੈ।
ਹੂੰ ਹੂੰ
ਆਵਾਜ਼ਾਂ ਵਗੈਰਾ ਮਾਰੀਆਂ, ਦਰਵਾਜ਼ਾ ਨਾ ਖੁੱਲਿਆ।
ਜੀ।
ਅਖੀਰ ਬੱਚਾ ਕੰਧ ਟੱਪ ਕੇ ਤੇ ਜਦੋਂ ਘਰੇ ਆਇਆ ਤੇ ਉਹਨੇ ਦੇਖਿਆ ਕਿ ਅੰਦਰ ਤਾਂ ਹਾਲਾਤ ਹੀ ਕੁਝ ਹੋਰ ਹੈ।
ਹੂੰ ਹੂੰ
ਉਹਨੇ ਰੌਲਾ ਪਾਇਆ ਤੇ ਉਸ ਰੌਲੇ ਤੋਂ ਡਰਦਿਆਂ ਉਹਨਾਂ ਦਰਿੰਦਿਆਂ ਨੇ ਇੱਕ ਚੁੰਨੀ ਲੈ ਕੇ ਚੁੰਨੀ ਦੇ ਨਾਲ ਉਹ ਮੁੰਡੇ ਦਾ ਗਲਾ ਜਿਹੜਾ ਘੁੱਟਤਾ ਤੇ ਫੇਰ ਆਪਦੇ ਅਪਰਾਧ ਨੂੰ ਛੁਪਾਉਣ ਵਾਸਤੇ ਇਹ ਸਾਬਤ ਕਰਨ ਲਈ, ਇਹ ਕਿ ਇਹਨੇ ਇਹਨੂੰ ਕਤਲ ਨਹੀਂ ਕੀਤਾ ਗਿਆ, ਇਹਨੇ ਆਪ ਦੀ ਫਾਹਾ ਲਿਆ, ਉਹਦੀ ਲਾਸ਼ ਨੂੰ ਚੁੰਨੀ ਨਾਲ ਬੰਨ੍ਹ ਕੇ ਤੇ ਪੱਖੇ ਨਾਲ ਟੰਗ ਦਿੱਤਾ।
ਜੀ। ਹੂੰ ਹੂੰ ਜੀ। ਹੂੰ ਹੂੰ ਜੀ। ਮਾਰੋ ਤੁਹਾਡਾ ਭਲਾ ਹੋ ਜਾਏ।
ਪੱਖੇ ਨਾਲ ਟੰਗਣ ਤੋਂ ਬਾਅਦ ਜਦੋਂ ਲੜਕੀ ਨੇ ਆਪਣੇ ਮਾਪਿਆਂ ਨੂੰ ਇਹ ਗੱਲ ਦੱਸੀ ਤਾਂ ਫਿਰ ਪੁਲਿਸ ਨੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਘੱਗਾ ਦੀ ਪੁਲਿਸ ਨੇ, ਔਰ ਮੇਰਾ ਖਿਆਲ ਹੈ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ।
ਜੀ। ਹੂੰ ਹੂੰ ਜੀ।
ਹੁਣ ਇਹਦੇ ਚ ਕਈ ਗੱਲਾਂ ਦਾਨੇਵਾਲੀਆ ਸਾਹਿਬ, ਆਮ ਤੌਰ ਦੇ ਉੱਤੇ ਜਦੋਂ ਅਸੀਂ ਇਹੋ ਜਿਹੀ ਖਬਰ ਕੋਈ ਡਿਸਕਸ ਕਰਦੇ ਹਾਂ, ਜਿਹੜੇ ਸਰੋਤੇ ਸੁਣਦੇ ਆ, ਹਰ ਸਰੋਤੇ ਦੇ ਦਿਮਾਗ ਦੇ ਵਿੱਚ ਕਈ ਕਿਸਮ ਦੇ ਜਿਹੜੇ ਹੈਗੇ ਆ ਕਹਾਣੀਆਂ ਚੱਲਣ ਲੱਗ ਪੈਂਦੀਆਂ।
ਹੂੰ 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 ਜੀ। ਹੂੰ ਹੂੰ
ਕੁਝ ਇਹ ਵੀ ਸੋਚਦੇ ਹੋਣਗੇ ਕਿ ਜੇ ਦਰਵਾਜ਼ਾ ਅੰਦਰੋਂ ਬੰਦ ਸੀ, ਕੁੜੀ ਸ਼ਾਇਦ ਬਲਾਤਕਾਰ ਦੀ ਜਬਰੀ ਸ਼ਿਕਾਰ ਨਾ ਬਣਾਈ ਹੋਵੇ, ਕਿਸੇ ਕਿਸਮ ਦੀ ਸਹਿਮਤੀ ਹੋਵੇ।
ਹੂੰ ਹੂੰ ਹੂੰ
ਇੱਥੇ ਮੈਂ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਜਿਹੜਾ ਭਾਰਤੀ ਅਪਰਾਧ ਸੰਹਿਤਾ ਹੈ, ਜਿਹਨੂੰ ਅਸੀਂ ਕਹਿੰਦੇ ਸਾਡਾ ਜਿਹੜਾ ਕਾਨੂੰਨ ਦੇ ਵਿੱਚ ਜਿਹੜੀ ਵਿਆਖਿਆ ਕੀਤੀ ਹੈ ਬਲਾਤਕਾਰ ਦੀ, ਉਹ ਕੀ ਹੈ?
ਜੀ,
ਜਿੱਥੇ ਬੰਦਾ ਬਾਲਗ ਹੋਵੇ, ਲੜਕੀ ਬਾਲਗ ਹੋਵੇ, ਲੜਕਾ ਬਾਲਗ ਹੋਵੇ, ਉੱਥੇ ਗੱਲ ਸਹਿਮਤੀ ਵਾਲੀ ਹੋ ਸਕਦੀ ਹੈ।
ਹੂੰ ਹੂੰ ਪਰ ਨਾਬਾਲਗ ਤੇ ਕਿਤੇ ਸਹਿਮਤੀ ਨਹੀਂ ਬਣਦੀ।
ਲੇਕਿਨ ਜਿੱਥੇ ਜਿੱਥੇ ਨਾਬਾਲਗ ਹੋਵੇ ਤਾਂ ਨਾਬਾਲਗ ਨੂੰ ਅਸੀਂ ਸਹਿਮਤੀ ਨਹੀਂ ਕਹਿ ਸਕਦੇ। ਇਹ ਕਹਿ ਸਕਦੇ ਹਾਂ ਕਿ ਨਾਬਾਲਗ ਦੀ ਨਾਬਾਲਗਤਾ ਦਾ ਫਾਇਦਾ ਉਠਾ ਕੇ, ਉਹਦੀ ਮਾਸੂਮੀਅਤ ਦਾ ਫਾਇਦਾ ਉਠਾ ਕੇ ਉਹਨੂੰ ਗੁੰਮਰਾਹ ਵੀ ਕੀਤਾ ਹੈ, ਗੁੰਮਰਾਹ ਕਰਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਣ ਲਈ ਉਹਨੂੰ ਕਨਵਿੰਸ ਕੀਤਾ ਜਾਂਦਾ ਹੈ, ਤਾਂ ਕਾਨੂੰਨ ਦੀ ਕਿਤਾਬ ਦੇ ਮੁਤਾਬਕ ਉਹ ਵੀ ਅਪਰਾਧ ਹੈ।
ਜੀ ਜੀ
ਸੋ ਇਹ ਨੰਗੀ ਚਿੱਟੀ ਜਿਹੜੀ ਹੈਗੀ ਹੈ ਬਲਾਤਕਾਰ ਦੀ ਘਟਨਾ ਹੈ। ਬਲਾਤਕਾਰ ਦੀ ਘਟਨਾ ਨੂੰ ਛੁਪਾਉਣ ਵਾਸਤੇ, ਆਪਣੇ ਪਾਪ ਨੂੰ ਛੁਪਾਉਣ ਵਾਸਤੇ ਉਹਨਾਂ ਦਰਿੰਦਿਆਂ ਨੇ ਬਾਰਾਂ ਸਾਲ ਦੇ ਹੋਣਹਾਰ ਬੱਚੇ ਦਾ ਕਤਲ ਕਰਤਾ।
ਹੂੰ ਹੂੰ
ਉਸ ਬੱਚੇ ਦੀ ਜ਼ਿੰਦਗੀ 'ਚ ਪਤਾ ਨਹੀਂ ਕੀ ਬਣਨਾ ਸੀ।
ਜੀ।
ਔਰ ਖੈਰ ਬੰਦੇ ਗ੍ਰਿਫਤਾਰ ਕਰ ਲਏ ਹੈ।
ਹੂੰ ਹੂੰ
ਤਸੱਲੀ ਇਸ ਗੱਲ ਦੀ ਹੈ ਕਿ ਭਾਵੇਂ ਚਸ਼ਮਦੀਦ ਗਵਾਹ ਹੋਰ ਕੋਈ ਹੈ ਨਹੀਂ, ਲੇਕਿਨ ਬਲਾਤਕਾਰ ਦੀ ਸ਼ਿਕਾਰ ਜਿਹੜੀ ਬੱਚੀ ਹੈ, ਉਹ ਤੋਂ ਵੱਡਾ ਚਸ਼ਮਦੀਦ ਦਾ ਗਵਾਹ ਕੋਈ ਨਹੀਂ ਹੋ ਸਕਦਾ, ਚਸ਼ਮਦੀਦ ਗਵਾਹ ਕੋਈ ਨਹੀਂ ਹੋ ਸਕਦਾ, ਕਿਉਂਕਿ ਬੱਚੇ ਦੀ ਐਵੀਡੈਂਸ ਨੂੰ ਅਦਾਲਤਾਂ ਬਹੁਤ ਤਰਜੀਹ ਦਿੰਦੀਆਂ।
ਜੀ, ਉਹ ਖੁਦ ਹੈ। ਬਿਲਕੁਲ ਜੀ।
ਤੇ ਇਸ ਵੇਲੇ ਦਾ ਪੌਕਸੋ ਕਾਨੂੰਨ ਬਣਿਆ, ਜਿਹੜੀ ਦੋ ਹਜ਼ਾਰ ਤੇਰਾਂ ਦੇ ਵਿੱਚ ਦਿੱਲੀ 'ਚ ਉਹ ਇੱਕ ਲੜਕੀ ਦੇ ਨਾਲ ਰੇਪ ਹੋਇਆ ਸੀ, ਉਹ ਤੋਂ ਬਾਅਦ ਜਿਵੇਂ ਦੇਸ਼ ਦੇ ਵਿੱਚ ਇੱਕ ਮੁਹਿੰਮ ਚੱਲੀ ਸੀ ਇਸ ਅਪਰਾਧ ਦੇ ਖਿਲਾਫ, ਉਸ ਮੁਹਿੰਮ ਦੇ ਚੱਲਦਿਆਂ ਭਾਰਤ ਸਰਕਾਰ ਨੂੰ ਮਜਬੂਰ ਹੋਣਾ ਪਿਆ ਸੀ ਇਸ ਕਾਨੂੰਨ ਦੇ ਵਿੱਚ ਤਬਦੀਲੀਆਂ ਕਰਨ ਵਾਸਤੇ।
ਹੂੰ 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 ਜੀ ਹੂੰ ਹੂੰ
ਸੋ ਹੁਣ ਕਾਨੂੰਨ ਦਾ ਜਿਹੜਾ ਰੁਖ ਹੈ ਥੋੜ੍ਹਾ ਜਿਹਾ ਸਖਤ ਹੋਇਆ ਹੈ ਤੇ ਉਮੀਦ ਹੈ ਕਿ ਇਹ ਕੇਸ ਦਾ ਵੀ ਛੇਤੀ ਫੈਸਲਾ ਹੋਊਗਾ।
ਜੀ,
ਸਗੋਂ ਮੈਂ ਤਾਂ ਇਸ ਗੱਲ ਦੇ ਹੱਕ 'ਚ ਹਾਂ ਕਿ ਇਹਦੀ ਜਿਹੜੀ ਹੈਗੀ ਹੈ ਡੇ ਟੂ ਡੇ ਸੁਣਵਾਈ ਹੋਣੀ ਚਾਹੀਦੀ ਹੈ, ਕਿਉਂਕਿ ਆਮ ਤੌਰ ਤੇ ਜਿੱਥੇ ਪਿੰਡ ਦਾ ਕੰਮ ਹੋਵੇ, ਜਿਹੜਾ ਪੀੜਤ ਪਰਿਵਾਰ ਗਰੀਬ ਹੋਵੇ, ਉੱਥੇ ਪਿੰਡਾਂ ਦੇ ਲੋਕ ਵੀ ਬਾਅਦ ਦੇ ਵਿੱਚ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ।
ਬਿਲਕੁਲ ਬਿਲਕੁਲ। ਹੂੰ ਹੂੰ ਇਹ ਢਿੱਲੋਂ ਸਾਹਿਬ, ਇਹ ਜਿਹੜੇ ਰੇਪ ਕਰਨ ਵਾਲੇ ਬੰਦੇ ਸੀ, ਇਹ ਕਿੱਡੀ ਕੁ ਉਮਰ ਦੇ ਸੀ, ਕਿਸ ਰੁਤਬੇ ਦੇ ਬੰਦੇ ਸਨ, ਕੀ ਪਰਿਵਾਰ ਦੇ ਨਜ਼ਦੀਕੀ ਸਨ ਜਾਂ ਪਿੰਡ ਚੋਂ ਸਨ, ਕਿੰਨਾ ਕੁ ਏਜ ਗਰੁੱਪ ਸੀ, ਇਹਦੇ ਬਾਰੇ ਕੋਈ ਅਪਡੇਟ ਹੈ ਤੁਹਾਡੇ ਕੋਲੇ?
ਬੜੀ ਸ਼ਰਮ ਆਉਂਦੀ ਹੈ ਜੀ ਜੇ ਮੈਂ ਤੁਹਾਨੂੰ ਇਹ ਗਰੁੱਪ ਦੱਸਦਾ।
ਜੀ।
ਇੱਕ ਦੀ ਉਮਰ ਅਠਾਈ ਸਾਲ ਹੈ, ਇੱਕ ਦੀ ਉਮਰ ਬਾਈ ਸਾਲ ਹੈ, ਇੱਕ ਦੀ ਉਮਰ ਵੀਹ ਸਾਲ ਹੈ, ਲੜਕੀ ਚੌਦਾਂ ਸਾਲ ਦੀ ਹੈ।
ਹੂੰ ਓ ਹੋ ਹੋ ਦੱਸੋ ਦੇ।
ਚੌਦਾਂ ਸਾਲ ਦੀ ਲੜਕੀ ਨੂੰ ਹਵਸ ਦਾ ਸ਼ਿਕਾਰ ਬਣਾ ਰਿਹਾ ਅਠਾਈ ਸਾਲ ਦਾ ਬੰਦਾ, ਤਾਂ ਮੇਰਾ ਕਹਿਣਾ ਇਹ ਤੋਂ ਬਾਅਦ ਇਹ ਤੋਂ ਬਾਅਦ ਤਾਂ ਮਤਲਬ ਜਿਹੜਾ ਹੈਗਾ ਗਿਣ ਮਿੱਥ ਕੇ ਕੀਤਾ ਹੋਇਆ ਅਪਰਾਧ ਕੋਈ ਹੋਰ ਹੋ ਨਹੀਂ ਸਕਦਾ।
ਹੂੰ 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 ਸੋ ਬਹੁਤ ਬਹੁਤ ਸ਼ੁਕਰੀਆ ਢਿੱਲੋਂ ਸਾਹਿਬ ਤੁਹਾਡਾ, ਧੰਨਵਾਦ।